ਪੰਜਾਬ ਦੇ ਵਿੱਚ ਪਬਜੀ ਗੇਮ 'ਚ ਸ਼ਿਕਾਰ ਬਣੀ ਇੱਕ ਹੋਰ ਕੁੜੀ। ਮੁੰਡੇ ਨੇ ਕੁੜੀ ਦੀਆਂ ਤਸਵੀਰਾਂ ਤੇ ਵੀਡੀਓ ਕੀਤੀਆਂ ਸੋਸ਼ਲ ਮੀਡੀਆ ਤੇ ਵਾਇਰਲ, ਕੀਤੀ ਬਦਨਾਮੀ, ਠੱਗੇ ਪੈਸੇ ਤੇ ਹੁਣ ਮਾਮਲਾ ਪਹੁੰਚ ਗਿਆ ਹੈ ਪੁਲਿਸ ਤੱਕ। ਜੀ ਹਾਂ, ਇਹ ਖਬਰ ਲੁਧਿਆਣਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਹੋਰ ਕੁੜੀ ਪਬਜੀ ਗੇਮ ਦੇ ਵਿੱਚ ਸ਼ਿਕਾਰ ਬਣ ਗਈ ਹੈ। ਇੱਕ ਮੁੰਡੇ ਨੇ ਕੁੜੀ ਦੀਆਂ ਤਸਵੀਰਾਂ, ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀਆਂ ਨੇ, ਜਿਸ ਦੇ ਨਾਲ ਬਦਨਾਮੀ ਕੀਤੀ ਗਈ ਹੈ, ਪੈਸੇ ਵੀ ਠੱਗੇ ਗਏ ਨੇ ਤੇ ਹੁਣ ਮਾਮਲਾ ਸਾਈਬਰ ਕ੍ਰਾਈਮ ਪੁਲਿਸ ਤੱਕ ਪਹੁੰਚ ਗਿਆ ਹੈ। ਦਰਅਸਲ ਇੱਕ ਕੁੜੀ ਤੇ ਮੁੰਡਾ ਮੋਬਾਈਲ ਤੇ ਪਬਜੀ ਗੇਮ ਖੇਡਦੇ ਸਨ, ਜਿਸ ਦੌਰਾਨ ਦੋਨਾਂ ਦੀ ਇੱਕ ਦੂਸਰੇ ਨਾਲ ਜਾਣ ਪਛਾਣ ਹੋਈ ਤੇ ਦੋਸਤੀ ਵੀ ਹੋ ਗਈ ਤੇ ਦੋਸਤੀ ਇਸ ਹੱਦ ਤੱਕ ਵੱਧ ਗਈ ਕਿ ਦੋਨਾਂ ਨੇ ਇੱਕ ਦੂਸਰੇ ਦੇ ਨਾਲ ਤਸਵੀਰਾਂ ਤੇ ਵੀਡੀਓ ਸਾਂਝੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਮੁੰਡੇ ਨੇ ਚਲਾਕੀ ਦੇ ਨਾਲ ਇਸ ਕੁੜੀ ਦੀਆਂ ਕੁਝ ਅਜਿਹੀਆਂ ਤਸਵੀਰਾਂ ਲਈਆਂ ਜਿਹੜੀਆਂ ਕਿ ਜਨਤਕ ਨਹੀਂ ਕੀਤੀਆਂ ਜਾਣੀਆਂ ਚਾਹੀਦੀਆਂ ਸਨ। ਕੁਝ ਅਜਿਹੀਆਂ ਵੀਡੀਓ ਵੀ ਉਸਨੇ ਲੈ ਲਈਆਂ ਜਿਹੜੀਆਂ ਕਿ ਪਬਲਿਕਲੀ ਦਿਖਾਈਆਂ ਨਹੀਂ ਜਾਣੀਆਂ ਚਾਹੀਦੀਆਂ, ਸੋਸ਼ਲ ਮੀਡੀਆ ਤੇ ਤਾਂ ਬਿਲਕੁਲ ਹੀ ਨਹੀਂ ਦਿਖਾਈਆਂ ਜਾਣੀਆਂ ਚਾਹੀਦੀਆਂ। ਹੁਣ ਇਸ ਮੁੰਡੇ ਨੇ ਚਲਾਕੀ ਦੇ ਨਾਲ ਇਹ ਤਸਵੀਰਾਂ ਤੇ ਵੀਡੀਓ ਲੈ ਲਈਆਂ ਨੇ ਤੇ ਹੁਣ ਇਸ ਕੁੜੀ ਨੂੰ ਡਰਾ ਧਮਕਾ ਰਿਹਾ ਹੈ ਤੇ ਨਾਲ ਹੀ ਧਮਕੀਆਂ ਵੀ ਦੇ ਰਿਹਾ ਹੈ। ਤੇ ਇਸ ਕੁੜੀ ਦੇ ਕੋਲੋਂ ਇਸ ਨੌਜਵਾਨ ਨੇ 41,000 ਰੁਪਏ ਵੀ ਠੱਗ ਲਏ ਨੇ। ਉਸ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਬਲੈਕਮੇਲ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਇਸ ਨੌਜਵਾਨ ਨੇ ਇਸ ਕੁੜੀ ਦੀ ਬਦਨਾਮੀ ਵੀ ਕੀਤੀ ਹੈ ਤੇ ਹੁਣ ਇਸ ਕੁੜੀ ਨੇ ਜਿਹੜਾ ਮਾਮਲਾ ਹੈ ਉਹ ਪੁਲਿਸ ਤੱਕ ਪਹੁੰਚਾਇਆ ਹੈ। ਸਾਈਬਰ ਕ੍ਰਾਈਮ ਪੁਲਿਸ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਹੁਣ ਜਾਂਚ ਕਰ ਰਹੀ ਹੈ। ਦੱਸ ਦਈਏ ਕਿ ਇਸ ਨੌਜਵਾਨ ਦੀ ਪਛਾਣ ਮਨੋਜ ਪ੍ਰਜਾਪਤੀ ਦੇ ਵਜੋਂ ਹੋਈ ਹੈ, ਜਿਸ ਨੇ ਇਸ ਕੁੜੀ ਦੇ ਨਾਲ ਧੋਖਾ ਕੀਤਾ ਹੈ, ਠੱਗੀ ਕੀਤੀ ਹੈ, ਉਸ ਨੂੰ ਸ਼ਿਕਾਰ ਬਣਾਇਆ ਹੈ। ਉਸ ਦੀਆਂ ਕੁਝ ਅਜਿਹੀਆਂ ਵੀਡੀਓ ਤਸਵੀਰਾਂ ਲਈਆਂ ਨੇ ਜਿਹੜੀਆਂ ਕਿ ਜਨਤਕ ਨਹੀਂ ਕਰਨੀਆਂ ਚਾਹੀਦੀਆਂ, ਪਰੰਤੂ ਹੁਣ ਇਹ ਜਿਹੜੀਆਂ ਤਸਵੀਰਾਂ ਨੇ, ਵੀਡੀਓ ਨੇ, ਉਸ ਨੂੰ ਸੋਸ਼ਲ ਮੀਡੀਆ ਤੇ ਇੰਸਟਾਗ੍ਰਾਮ ਤੇ ਵਾਇਰਲ ਕਰ ਰਿਹਾ ਹੈ, ਇਸ ਕੁੜੀ ਦੀ ਬਦਨਾਮੀ ਕਰ ਰਿਹਾ ਤੇ ਉਸ ਨੂੰ ਡਰਾ ਧਮਕਾ ਵੀ ਰਿਹਾ ਹੈ। ਇੱਥੋਂ ਤੱਕ ਕਿ ਇਸ ਨੌਜਵਾਨ ਨੇ ਇਸ ਕੁੜੀ ਦੇ ਕੋਲੋਂ 41,000 ਰੁਪਏ ਵੀ ਠੱਗ ਲਏ ਨੇ। ਕੁੜੀ ਹੁਣ ਡਰੀ ਸਹਿਮੀ ਹੋਈ ਹੈ, ਪਰੰਤੂ ਉਸਨੇ ਇੰਨੀ ਕੁ ਜੁਰਅਤ ਕੀਤੀ ਹੈ ਕਿ ਉਸਨੇ ਇਹ ਮਾਮਲਾ ਪੁਲਿਸ ਤੱਕ ਪਹੁੰਚਾ ਦਿੱਤਾ ਹੈ ਤੇ ਪੁਲਿਸ ਹੁਣ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਦੱਸ ਦਈਏ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਦੋਂ ਮੋਬਾਈਲ ਤੇ ਕੋਈ ਗੇਮ ਖੇਡਦੇ ਹੋਏ ਕਿਸੇ ਦੇ ਨਾਲ ਧੱਕਾ ਹੋਇਆ ਹੈ, ਕਿਸੇ ਨੂੰ ਬਲੈਕਮੇਲ ਕੀਤਾ ਗਿਆ ਹੈ। ਬਹੁਤ ਸਾਰੇ ਮਾਮਲੇ ਅਜਿਹੇ ਪਹਿਲਾਂ ਵੀ ਸਾਹਮਣੇ ਆਏ ਨੇ ਜਦੋਂ ਕਿ ਲੋਕ ਪਹਿਲਾਂ ਦੋਸਤੀ ਕਰਦੇ ਨੇ, ਆਪਣਾ ਹੋਣ ਦਾ ਦਿਖਾਵਾ ਕਰਦੇ ਨੇ ਤੇ ਬਾਅਦ ਦੇ ਵਿੱਚ ਜੋ ਕਰਦੇ ਨੇ ਅਜਿਹੇ ਤਾਂ ਦੁਸ਼ਮਣ ਵੀ ਨਹੀਂ ਕਰਦੇ, ਜਿਵੇਂ ਇਸ ਮੁੰਡੇ ਨੇ ਕੀਤਾ ਹੈ। ਪਹਿਲਾਂ ਉਸ ਕੁੜੀ ਦੇ ਨਾਲ ਦੋਸਤੀ ਕੀਤੀ ਹੈ, ਉਸ ਨੂੰ ਆਪਣਾਪਨ ਜ਼ਾਹਿਰ ਕੀਤਾ ਹੈ, ਉਸ ਦੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਤੇ ਉਸ ਦੇ ਕੋਲੋਂ ਕੁਝ ਅਜਿਹੀਆਂ ਤਸਵੀਰਾਂ, ਵੀਡੀਓ ਲੈ ਲਈਆਂ ਨੇ ਜਿਹੜੀਆਂ ਕਿ ਜਨਤਕ ਨਹੀਂ ਕੀਤੀਆਂ ਜਾਣੀਆਂ ਚਾਹੀਦੀਆਂ, ਤੇ ਹੁਣ ਉਹਨਾਂ ਨੂੰ ਦੂਸਰੇ ਤਰੀਕੇ ਵਰਤ ਰਿਹਾ, ਉਸ ਲੜਕੀ ਨੂੰ ਬਲੈਕਮੇਲ ਕਰ ਰਿਹਾ, ਡਰਾ ਧਮਕਾ ਰਿਹਾ ਹੈ, ਧਮਕੀਆਂ ਦੇ ਰਿਹਾ ਹੈ ਤੇ ਕੁੜੀ ਨੇ ਡਰਦੇ ਮਾਰੇ ਉਸ ਨੂੰ 41,000 ਰੁਪਏ ਵੀ ਦੇ ਦਿੱਤੇ ਨੇ। ਤੇ ਹੁਣ ਇਹ ਮਾਮਲਾ ਸਾਈਬਰ ਕ੍ਰਾਈਮ ਪੁਲਿਸ ਤੱਕ ਪਹੁੰਚ ਗਿਆ। ਪੁਲਿਸ ਇਸ ਮਾਮਲੇ ਦੀ ਕੜੀ ਤਰ੍ਹਾਂ ਜਿਹੜੀ ਜਾਂਚ ਪੜਤਾਲ ਕਰ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਹੀ ਜਿਹੜਾ ਮਨੋਜ ਪ੍ਰਜਾਪਤੀ ਹੈ, ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਹੋਵੇਗਾ।